ਵਿਚਾਰ ਤਾਂ ਤੇਰੇ ਬੜੇ ਉੱਚੇ ਐ। ਮਾਂ ਬਾਪ ਨੂੰ ਛੱਡ, ਉਹਦੀ ਤਾਂ ਬਾਅਦ ਸੋਚਾਂਗੇ ਆਪਾਂ। ਮੁੰਡੇ ਦੀਆਂ ਦੋ ਭੈਣਾਂ ਐ, ਉਹਨਾਂ ਦਾ ਕੀ ਕਰਾਂਗੇ?
ਤਾਇਆ ਜੀ, ਤੁਸੀਂ ਟੈਨਸ਼ਨ ਨਾ ਲਓ, ਹਜੇ ਨਾ ਆਪਣੇ ਵਿਕਰਮ ਦੇ ਸੰਜੋਗ ਹੀ ਢਿੱਲੇ ਆ। ਜਿੱਦਣ ਸੰਜੋਗ ਜੋਰਾਵਰ ਹੋ ਗਏ ਨਾ, ਤਾਂ ਫੇਰ ਦੇਖੋ ਰਿਸ਼ਤਾ ਹੋਣ ਨੂੰ ਪਤਾ ਹੀ ਨਹੀਂ ਲੱਗਣਾ, ਬਸ ਬਿੰਦ ਦੀ ਝੱਟ ਐਂ ਹੋ ਜਾਣਾ। ਇਹ ਬਸ ਨਾ ਕਈ ਵਾਰੀ ਦਿਨਾਂ ਦੀ ਉਹ ਗੱਲ ਹੀ ਹੁੰਦੀ ਆ, ਹੋਰ ਕੁਛ ਨਹੀਂ। ਮੁੰਡੇ 'ਚ ਆਪਣੇ ਕਮੀ ਥੋੜੀ ਆ ਕੋਈ। ਤੁਸੀਂ ਕਿਸੇ ਕਿਸਮ ਦਾ ਦਿਮਾਗ ਤੇ ਲੋਡ ਨਾ ਪਾਓ, ਸਭ ਠੀਕ ਹੋ ਜਾਊਗਾ। ਚੰਗਾ ਜੀ, ਸਤਿ ਸ੍ਰੀ ਅਕਾਲ, ਪੈਰੀ ਪੈਨਾ ਜੀ। ਓਕੇ।
ਓਏ ਕਰਮਿਆ, ਕੀ ਹਾਲ ਹੈ?
ਹਾਂ ਠੀਕ ਆ ਫੁੱਫੜ ਜੀ, ਹੋਰ ਕਿੱਦਾਂ?
ਆ ਵਿਆਹ ਵਾਲੀ ਗੱਲ ਸੀ, ਮੈਨੂੰ ਅੱਜ ਯਾਦ ਆਇਆ ਵੀ ਮੇਰਾ ਇੱਕ ਦੋਸਤ ਆ, ਉਹਦੀ ਕੁੜੀ ਹੈ। ਬੜੀ ਅਜੀਬ ਗੱਲ ਹੈ ਵੀ ਤੁਹਾਨੂੰ ਕੁੜੀ ਨਹੀਂ ਲੱਭਦੀ ਤੇ ਸਾਨੂੰ ਮੁੰਡਾ ਨਹੀਂ ਲੱਭਦਾ। ਮੇਰੇ ਦੋਸਤ ਦੀ ਕੁੜੀ ਮੈਨੂੰ ਬੁਲਾਵਾਂ ਜੇ ਤੈਨੂੰ ਚ- ਚੰਗਾ ਲੱਗੇ ਤੇ?
ਲੈ ਉਹ ਨੇਕੀ ਔਰ ਪੁੱਛ ਪੁੱਛ, ਤੁਸੀਂ ਬੁਲਾਓ ਤੇ ਰਿਸ਼ਤਾ ਸਿਰੇ ਝਾੜਨ ਦੀ ਗੱਲ ਕਰੀਏ ਬਾ, ਜੇ ਫਿੱਟ ਆ ਜਾਵੇ। ਬੁਲਾਓ ਤੁਸੀਂ ਹੁਣੇ ਚੱਲ, ਠੀਕ ਹੈ ਨਾ?
ਮੈਂ ਦੋ ਘੰਟੇ ਜਾ
ਬਸ ਠੀਕ ਹੈ, ਚੱਲ ਮੈਂ ਉਧਰ ਉਹਨਾਂ ਨੂੰ ਕਹਿਣਾ ਭਾਈ ਤਿਆਰ ਤਿਉਰ ਹੋ ਕੇ ਆ ਜਾਓ ਤੁਸੀਂ, ਠੀਕ ਹੈ? ਹਾਂ ਲੈ ਤਾਂ ਗੱਲ ਹੀ ਬਣ ਗਈ, ਇਹ ਤਾਂ ਬੱਲੇ ਬੱਲੇ ਹੋ ਗਈ।
ਆਹ ਤਾਂ ਵਧੀਆ ਤੁਸੀਂ ਪੁੱਤ ਕਰੀਮਪੁਰੀਏ ਦਾ ਰਿਸ਼ਤਾ ਸਿਰੇ ਚੜਾਉਣ ਲੱਗਿਆ, ਪਰ ਇੱਕ ਗੱਲ ਸੋਚ ਲਿਓ, ਵਿਚੋਲਿਆਂ ਦੇ ਛਿੱਤਰ ਬਹੁਤ ਪੈਂਦੇ ਆ।
ਉਹ ਛਿੱਤਰ ਖਾ ਲਾਂਗੇ, ਕੋਈ ਗੱਲ ਨਹੀਂ, ਪਰ ਕੋਈ ਘਰ ਤਾਂ ਵਸਾ ਦਿਆਂਗੇ।
ਦੇਖੀ ਜਾਓ ਜੋ ਹੋਊਗਾ,
ਹੋਰ
ਚੱਲ ਪਰਮਾਤਮਾ ਭਲੀ ਕਰੇ, ਸਿਰੇ ਚਾੜੀ ਜਾਵੇ।
ਹੱਦ ਹੋ ਗਈ। ਹਾਂ
ਟੀਨਾ, ਆ ਚਾਹ ਪਾਣੀ ਦਾ ਬੰਦੋਬਸਤ ਕਰ ਲਈ, ਪ੍ਰਾਹੁਣੇ ਆਉਣ ਵਾਲੇ ਹੀ ਨੇ।
ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਤਾਂ ਦਰਾਣੀ ਦੇ ਆਉਣ ਦਾ ਚਾਅ ਹੀ ਬਹੁਤ ਆ। ਚਾਹ ਛੱਡੋ, ਮੈਂ ਤਾਂ ਰੋਟੀ ਸਬਜ਼ੀ ਬਣਾਉਣ ਲੱਗੀ ਹੋਈ ਆ।
ਛਣ ਕਰਦੀ ਨੀ ਸਾਡੇ ਰੌਣਕ ਵੇੜੇ ਆਈ, ਛਣ ਛਣ ਕਰਦੀ ਨੀ ਸਾਡੇ ਰੌਣਕ ਵੇੜੇ ਆਈ।
ਲੋਕੇਸ਼ਨ ਲੋਕੇਸ਼ਨ ਤਾਂ ਇਹੀ ਹੈ।
ਆਜੋ ਜੀ, ਆਜੋ।
ਅੱਜ।
ਮੁੰਡਾ ਤਾਂ ਸੋ ਸੋ ਹੈ, ਬਾਕੀ ਦੇਖਦੇ ਆ ਜੇ ਮਨ ਨੂੰ ਅਪੀਲ ਕੀਤਾ ਤਾਂ।
ਨਾ ਨਾ ਕਮਲਜੀਤ, ਇਹ ਤੇ ਮੇਰੀ ਭਤੀਜੀ ਗੈਵੀ ਦਾ ਘਰ ਵਾਲਾ ਹੈ, ਕਰਮਾ।
Okay okay, please don't call me Kamaljit, ਮੇਰਾ ਨਾਮ ਕੈਮ ਹੈ।
ਨਾ ਤੇਰੇ ਪਾਪਾ ਤਾਂ ਕਹਿੰਦੇ ਸੀ ਮੇਰੀ ਬੇਟੀ ਦਾ ਨਾਂ ਕਮਲਜੀਤ ਆ।
ਹਾਂਜੀ ਹਾਂਜੀ, ਮੇਰਾ ਫੈਮਿਲੀ ਨੇਮ ਤਾਂ ਕਮਲਜੀਤ ਹੀ ਆ, ਪਰ ਮੈਨੂੰ ਪਸੰਦ ਨਹੀਂ, ਤੋ ਇਸ ਲਈ ਤੁਸੀਂ ਮੈਨੂੰ ਕੈਮ ਕਿਹਾ ਕਰੋ।
ਕੈਮ ਤੇ ਠੀਕ ਹੈ, ਪਰ ਤੇਰੇ ਮੰਮੀ ਡੈਡੀ ਨੇ ਨਾਲ ਆਉਣਾ ਸੀ, ਤੂੰ ਇਕੱਲੀ ਆ ਗਈ।
ਵਿਆਹ ਮੈਂ ਕਰਵਾਣਾ ਕਿ ਮੰਮੀ ਡੈਡੀ ਨੇ? ਫਿਰ ਉਹਨਾਂ ਨੂੰ ਨਾਲ ਲੈ ਕੇ ਆਉਣ ਦੀ ਕੀ ਲੋੜ ਸੀ? ਇਸ ਲਈ ਮੈਂ ਇਕੱਲੀ ਆਈ ਹਾਂ। ਤੁਸੀਂ ਮੁੰਡਾ ਦਿਖਾਓ ਕਿੱਥੇ ਆ ਜਲਦੀ।
ਉਹ ਅੱਜ ਸੰਗਰਾਂਦ ਹੈ ਨਾ, ਤੇ ਮੇਰਾ ਵੀਰ ਵਿਕਰਮਪ੍ਰੀਤ ਸਿੰਘ ਕਰੀਮਪੁਰੀ ਹਰ ਸੰਗਰਾਂਦ ਤੇ ਗੋਲਡਨ ਟੈਂਪਲ ਸ਼੍ਰੀ ਅੰਮ੍ਰਿਤਸਰ ਦਰਸ਼ਨ ਕਰਨ ਜਾਂਦਾ ਤੇ ਅੱਜ ਵੀ ਉੱਥੇ ਗਿਆ ਹੋਇਆ ਆ। ਸ਼ਾਮੀ ਚਾਰ ਵਜੇ ਵਾਲੀ ਸ਼ਤਾਬਦੀ ਤੇ ਨੇ ਵਾਪਸ ਆ ਜਾਣਾ।
ਹੈਂ, ਕੀ ਕਿਹਾ? ਟ੍ਰੇਨ ਤੇ ਗਿਆ? ਕਿਉਂ, ਤੁਹਾਡੇ ਘਰੇ ਕੋਈ ਗੱਡੀ ਨਹੀਂ ਹੈਗੀ?
ਘਰੇ ਗੱਡੀਆਂ ਤਾਂ ਦੋ ਦੋ ਨੇ, ਪਰ ਜੇ ਪੈਟਰੋਲ ਤੇ ਟੋਲ ਪਾ ਕੇ ਜਾਂਦਾ ਨਾ ਤਾਂ ਪੰਜ ਛੇ ਹਜ਼ਾਰ ਰੁਪਏ ਲੱਗ ਜਾਣਾ ਸੀ। ਹੁਣ ਗੱਡੀ ਦੀ ਏਸੀ ਟਿਕਟ ਲਈ ਟੌਰ ਨਾਲ ਗਿਆ ਤੇ ਟੌਰ ਨਾਲ ਆਊ। ਉਹ ਸਾਡਾ ਕਰੀਮਪੁਰੀ ਤਾਂ ਬੜਾ ਹਿਸਾਬੀ ਕਿਤਾਬੀ ਹੈ।
ਇਹਨੂੰ ਹਿਸਾਬੀ ਕਿਤਾਬੀ ਨਹੀਂ, ਇਹਨੂੰ ਲੀਚੜ ਕਹਿੰਦੇ ਆ। ਨਾਲੇ ਆ ਕਰੀਮਪੁਰੀਆ ਕੀ ਹੈ?
ਆ ਕਰੀਮਪੁਰੇ ਬਾਜ਼ਾਰ ਦੇ ਵਿੱਚ ਨਾ ਉਹਦਾ ਆਪਣਾ ਕਿੱਡਾ ਵੱਡਾ ਸ਼ੋਰੂਮ ਆ, ਇਸ ਕਰਕੇ ਨਾ ਪਿਆਰ ਨਾਲ ਅਸੀਂ ਸਾਰੇ ਉਹਨੂੰ ਕਰੀਮਪੁਰੀਆ ਹੀ ਕਹਿੰਦੇ ਆ।
ਆ ਟੀਨਾ, ਪਾਣੀ ਦਾ ਗਲਾਸ ਲਿਆ, ਆ ਕੁੜੀ ਧੁੱਪ ਚੋਂ ਆਈ ਹੈ ਬਾਹਰੋਂ।
ਹੈਲੋ ਜੀ ਪਾਣੀ, ਫਿਰ ਤੁਹਾਡੇ ਲਈ ਮੈਂ ਜੂਸ ਲੈ ਕੇ ਆਨੀ ਆ।
ਇਹ ਨਾਰਮਲ ਟੈਪ ਵਾਟਰ ਤਾਂ ਨਹੀਂ? ਕਿਉਂਕਿ ਮੈਂ ਆਰਓ ਦਾ ਹੀ ਪਾਣੀ ਪੀਂਦੀ ਆ।
Don't worry ਜੀ, ਇਹ ਆਰਓ ਵਿਦ ਐਲਕਲਾਈਨ ਆ, ਬਿਲਕੁਲ ਜਰਮਸ ਫ੍ਰੀ ਵਾਟਰ, ਤੁਸੀਂ ਬੇਫਿਕਰ ਹੋ ਕੇ ਪੀਓ।
ਇੰਗਲਿਸ਼ ਤਾਂ ਐਂ ਬੋਲਦੀ ਐ ਜਿਵੇਂ ਬਹੁਤ ਪੜ੍ਹੀ ਲਿਖੀ ਹੋਵੇ। ਹੁਲੀਏ ਤੋਂ ਤਾਂ ਲੱਗਦਾ ਪਲੱਸ ਟੂ ਵੀ ਮਸੀ ਪਾਸ ਕੀਤੀ ਐ। ਮੈਨੂੰ ਦੇਖ, ਮੈਂ ਬੀਏ ਕੀਤੀ ਹੋਈ ਐ, ਉਹ ਵੀ ਹਾਈ ਸੈਕਿੰਡ ਡਿਵੀਜ਼ਨ ਤੇ।
ਬਸ ਬੀਏ? ਉਹ ਸਾਡੀ ਟੀਨਾ ਨੇ ਐਮਬੀਏ ਕੀਤੀ ਹੈ, ਕਾਲਜ ਚੋਂ ਟੌਪ ਤੇ ਯੂਨੀਵਰਸਿਟੀ ਚੋਂ ਥਰਡ ਪੋਜੀਸ਼ਨ ਤੇ। ਆ ਕੈਮ ਜੀ, ਜਿਲਤ ਦੇਖ ਕੇ ਕਿਤਾਬ ਦਾ ਅੰਦਾਜ਼ਾ ਨਹੀਂ ਲਾਈਦਾ।
ਇੰਨੀ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਮੇਰੀ ਟੀਨਾ 'ਚ ਭੋਰਾ ਘਮੰਡ ਨਹੀਂ। ਹੋ ਸਕਦੀ ਤਾਂ ਇਹ ਵੱਡੀ ਤੋਂ ਵੱਡੀ ਨੌਕਰੀ ਕਰ ਸਕਦੀ ਸੀ, ਪਰ ਮੇਰੀ ਸਿਹਤ ਖਰਾਬ ਹੋਣ ਦੇ ਕਾਰਨ ਇਹਨੇ ਕੰਮ ਨੂੰ ਤੇ ਘਰ ਦੀ ਜ਼ਿੰਮੇਵਾਰੀ ਨੂੰ ਪਹਿਲੀ ਪਹਿਲ ਦਿੱਤੀ ਆ।
ਆਹ ਫਾਲਤੂ ਦੀਆਂ ਗੱਲਾਂ ਕਰਕੇ ਮੇਰਾ ਟਾਈਮ ਨਾ ਵੇਸਟ ਕਰੋ ਤੁਸੀਂ।
ਚੱਲ ਛੱਡ ਇਹਨਾਂ ਗੱਲਾਂ ਨੂੰ, ਤੂੰ ਦੱਸ ਵੀ ਤੈਨੂੰ ਕਿਹੋ ਜਿਹਾ ਮੁੰਡਾ ਚਾਹੀਦਾ?
ਮੁੰਡਾ ਦੇਖਣ ਨੂੰ ਜਿਵੇਂ ਦਾ ਮਰਜ਼ੀ ਹੋਵੇ, ਪੜ੍ਹਿਆ ਲਿਖਿਆ ਹੋਵੇ ਚਾਹੇ ਨਾ ਹੋਵੇ, ਪਰ ਉਹਦਾ ਪਰਸ ਨੋਟਾਂ ਨਾਲ ਭਰਿਆ ਹੋਣਾ ਚਾਹੀਦਾ। ਘੱਟੋ ਘੱਟ ਦੋ ਢਾਈ ਸੌ ਗਜ਼ ਦੀ ਉਹਦੀ ਕੋਠੀ ਹੋਵੇ ਤੇ ਜੁਆਇੰਟ ਫੈਮਿਲੀ ਨਾ ਹੋਵੇ ਤੇ ਸੱਸ ਸਹੁਰਾ ਤਾਂ ਬਿਲਕੁਲ ਹੀ ਨਾ ਹੋਣ, ਕਿਉਂਕਿ ਬੁੜਾ ਬੁੜੀ ਕਿਚ ਕਿਚ ਬਹੁਤ ਕਰਦੇ ਆ।
ਵਿਚਾਰ ਤਾਂ ਤੇਰੇ ਬੜੇ ਉੱਚੇ ਐ। ਮਾਂ-ਬਾਪ ਨੂੰ ਛੱਡ, ਉਹਦੀ ਤਾਂ ਬਾਅਦ ਸੋਚਾਂਗੇ ਆਪਾਂ। ਮੁੰਡੇ ਦੀਆਂ ਦੋ ਭੈਣਾਂ, ਉਹਨਾਂ ਦਾ ਕੀ ਕਰਾਂਗੇ?
ਤੁਸੀਂ ਟੈਨਸ਼ਨ ਨਾ ਲਓ, ਵਿਆਹ ਤੋਂ ਬਾਅਦ ਮੈਂ ਉਹਨਾਂ ਨੂੰ ਘਰੇ ਨਹੀਂ ਵੜਨ ਦੇਣਾ, ਐਵੇਂ ਆਣਗੀਆਂ ਫਾਲਤੂ ਦੀਆਂ ਮੱਤਾਂ ਦੇਣਗੀਆਂ।
ਜੇ ਕੋਈ ਮਨਾਹੀ ਰਹਿ ਗਈ ਨਾ, ਉਹ ਵੀ ਦੱਸ ਦੀ।
ਮੁੰਡਾ ਮੇਰੇ ਮੋਬਾਈਲ ਨੂੰ ਹੱਥ ਨਾ ਲਾਵੇ ਤੇ ਕਿਚਨ ਦੇ ਕੰਮ ਕਰਨ ਨੂੰ ਤਾਂ ਮੈਨੂੰ ਬਿਲਕੁਲ ਵੀ ਨਾ ਕਵੇ ਤੇ ਨਾ ਹੀ ਮੈਨੂੰ ਕਿਤੇ ਆਉਣ ਜਾਣ ਤੋਂ ਰੋਕੇ ਤੇ ਘੱਟੋ ਘੱਟ ਮਹੀਨੇ ਦੀ ਪੰਜਾਹ ਹਜ਼ਾਰ ਮੈਨੂੰ ਪਾਕਟ ਮਨੀ ਦੇਵੇ।
ਆਹ ਇਹ ਤੇ ਲੱਖ ਰੁਪਏ ਦੀ ਗੱਲ ਕੀਤੀ ਐ, ਇਹ ਸੌ ਦੋ ਸੌ ਉੱਤੇ ਥੱਲੇ ਹੋ ਸਕਦਾ ਹੈ। ਤੂੰ ਤਾਂ ਉਹ ਗੱਲ ਕਰਤੀ ਵੀ ਤੇਰੇ ਅੱਗੇ ਤੇ ਲੱਗੂਗਾ ਸਾਡਾ ਮੁੰਡਾ ਏਦਾਂ ਜਿੱਦਾਂ ਗੈਂਡੇ ਅੱਗੇ ਖਰਗੋਸ਼।
ਆ ਦੇਖੋ ਕੈਮ ਜੀ, ਆ ਸਾਡਾ ਤਾਂ ਕਰੀਮਪੁਰੀ ਨਾ ਤੁਹਾਡੇ ਲਈ ਫਿੱਟ ਨਹੀਂ ਹੈ, ਜ਼ੀਰੋ ਹੈ। ਤੁਸੀਂ ਕਿਤੇ ਵਾਹ ਵਾਹ ਤੇ ਕਿਤੇ ਉਹ ਟੈਂ ਟੈਂ ਵਾਲੀਆਂ ਗੱਲਾਂ ਨੇ। ਪਰ ਮੇਰੇ ਕੋਲ ਇੱਕ ਬਹੁਤ ਟੌਪ ਦਾ ਰਿਸ਼ਤਾ, ਕਹਿੰਦਾ ਕਹੋਂਦਾ ਮੁੰਡਾ, ਤੁਸੀਂ ਦੋ ਢਾਈ ਸੌ ਗਜ ਦੀ ਕਹਿੰਦੇ ਹੋ, ਮੈਂ ਕਹਿੰਦਾ ਪੰਜ ਛੇ ਸੌ ਗਜ ਦੀ ਕੋਠੀ, ਫਾਰਮ ਹਾਊਸ ਹੈ, ਘਰੇ ਨੌਕਰ ਚਾਕਰ, ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੈ। ਆ ਤੁਸੀਂ ਪੰਜਾਹ ਹਜ਼ਾਰ ਦਾ ਪਾਕਟ ਮਨੀ ਕਹਿੰਦੇ ਹੋ, ਉਹ ਤਾਂ ਤੁਹਾਨੂੰ ਲੱਖ ਦੋ ਲੱਖ, ਉੱਤੋਂ ਨਾ ਮਾਂ ਨਾ ਪਿਓ ਨਾ ਭੈਣ ਨਾ ਭਰਾ, ਕੱਲਾ ਕਹਿਰਾ।
ਉੱਪਰ ਉਹੀ ਮੁੰਡਾ ਫਿੱਟ ਰਹੂ ਇਹਨੂੰ।
ਹਾਂ ਬਿਲਕੁਲ,
ਹਾਂ, ਆ ਠੀਕ ਹੈ, ਗੁੱਡ, ਗੱਲ ਤੋਰੋ ਅੱਗੇ।
ਪਰ ਨਾ ਉਹਦੀਆਂ ਆ ਬਸ ਕੁਛ ਕੁ ਸ਼ਰਤਾਂ ਨੇ।
ਮੈਂ ਹਰ ਸ਼ਰਤ ਮੰਨਣ ਨੂੰ ਤਿਆਰ ਹਾਂ।
ਪਹਿਲੀ ਤਾਂ ਇਹੀ ਹੈ, ਉਹ ਕਹਿੰਦੇ ਮੈਂ ਜੋ ਮਰਜ਼ੀ ਖਾਵਾਂ ਪੀਵਾਂ, ਜੋ ਮਰਜ਼ੀ ਕਰਾਂ, ਜਿੱਥੇ ਮਰਜ਼ੀ ਜਾਵਾਂ, ਵੀ ਕੁੜੀ ਨਾ ਮੈਨੂੰ ਐਵੇਂ ਰੋਕੇ ਟੋਕੇ ਨਾ।
Okay, no problem.
ਤੇ ਪਾਕਟ ਮਨੀ ਦਾ ਉਹ ਤਾਂ ਤੁਸੀਂ ਨਾ ਦਿਮਾਗ ਤੇ ਕੋਈ ਬੋਝ ਪਾਓ ਨਾ, ਲੱਖ ਰੁਪਈਆ ਉਹਨੇ ਚੜ੍ਹਦੇ ਮਹੀਨੇ ਤੁਹਾਡੇ ਹੱਥ ਤੇ ਧਰ ਦੇਣਾ। ਪਰ ਉਹਦੀ ਇੱਕ ਦੂਸਰੀ ਸ਼ਰਤ ਇਹ ਹੈ ਵੀ ਜਿਹੜਾ ਘਰ ਤੋਂ ਦੇਹਲੀ ਤੋਂ ਪੈਰ ਬਾਹਰ ਨਹੀਂ ਪਾਉਣਾ ਤੂੰ।
ਮੈਂ ਤਾਂ ਫਿਰਨ ਤੁਰਨ ਵਾਲੀ ਕੁੜੀ ਆ, ਆਏ ਘਰੇ ਬਹਿਣਾ ਤਾਂ ਮੇਰੇ ਲਈ ਬਹੁਤ ਔਖਾ ਹੈ।
ਬਸ ਇੱਕ ਆ ਤੀਸਰੀ ਛੋਟੀ ਜੀ ਇੱਕ ਹੋਰ ਸ਼ਰਤ ਹੈ, ਕਹਿੰਦੇ ਵਿਆਹ ਤੋਂ ਬਾਅਦ ਆ ਕੁੜੀ ਦੇ ਭੈਣ ਭਰਾ ਜਾਂ ਕੋਈ ਹੋਰ ਰਿਸ਼ਤਾ, ਖਾਸ ਕਰਕੇ ਮਾਂ ਪਿਓ ਤਾਂ ਬਿਲਕੁਲ ਕਦੇ ਪੈਰ ਹੀ ਨਾ ਨਾ ਪਾਉਣ।
ਲੈ, ਇਹ ਕੀ ਗੱਲ ਹੋਈ? ਦਿਨ ਤਿਉਹਾਰ ਤੇ ਭੈਣ ਭਰਾ ਮਾਂ ਪਿਓ ਤਾਂ ਆਣਗੇ ਹੀ, ਮੈਂ ਉਹਨਾਂ ਬਿਨਾਂ ਕਿਵੇਂ ਰਹੂੰ?
ਉਵੇਂ ਹੀ ਜਿਵੇਂ ਸਾਡੇ ਮੁੰਡੇ ਨੇ ਆਪਣੇ ਭੈਣ ਭਰਾਵਾਂ ਤੋਂ ਬਿਨਾਂ, ਆਪਣੇ ਮਾਪੇ ਤੋਂ ਬਿਨਾਂ ਰਹਿਣਾ।
ਅਜੇ ਹੋਰ ਤਾਂ ਸੁਣੋ ਤਾਂ ਸਹੀ, ਉਹ ਮੈਂ ਕਿਹਾ ਰੁਕੋ ਤਾਂ ਸਹੀ, ਤੁਸੀਂ ਹੱਦ ਹੀ ਲਿਆ ਹੋਗੀ ਬਸ।
ਉਹ ਕਮਲਜੀਤ, ਉਹ ਕਮਲਜੀਤ,
ਮੈਂ ਕਹਿੰਦਾ ਨਾ ਕਰੀਬਪੁਰੇ ਨੇ ਪਿਛਲੇ ਜਨਮ 'ਚ ਕੋਈ ਬਹੁਤ ਪੁੰਨ ਵਾਲੇ ਕੰਮ ਕੀਤੇ ਹੋਣਗੇ ਜਿਹੜਾ ਇਹ ਰਿਸ਼ਤਾ ਨਹੀਂ ਹੋਇਆ, ਰਿਸ਼ਤਾ ਸਿਰੇ ਨਹੀਂ ਚੜਿਆ। ਜੇ ਕਿਤੇ ਇਹ ਰਿਸ਼ਤਾ ਸਿਰੇ ਚੜ ਵੀ ਜਾਂਦਾ ਨਾ, ਆ ਚਾਰ ਕੁ ਦਿਨਾਂ ਨੂੰ ਟਾਈਂ ਟਾਈਂ ਠੁੱਸ ਹੋ ਜਾਣਾ ਸੀ। ਬਸ ਫੇਰ ਕੋਰਟ ਕਚਹਿਰੀਆਂ ਥਾਣਿਆਂ ਚੱਕਰੀ 'ਚ ਘੁੰਮਦੇ ਘੁੰਮਦੇ ਨੇ ਨਾ ਉਹਦੀਆਂ ਜੁੱਤੀਆਂ ਕੀ ਸਭ ਕੁਝ ਹੀ ਟੁੱਟ ਜਾਣਾ ਸੀ।
ਬਚ ਗਏ, ਬਚ ਗਏ।
ਬਚਾ ਲਿਆ ਮਹਾਰਾਜ ਨੇ।
ਮੈਂ ਕਹਿੰਦਾ ਆਵਾਜ਼ਾਂ ਮਾਰੀਆਂ, ਬੁਲਾਇਆ ਕਈ ਵਾਰ, ਉਹਨੇ ਮੇਰੀ ਗੱਲ ਨਹੀਂ ਸੁਣੀ।
ਮੈਂ ਕਹਾਂ ਵਧੀਆ ਰਹਿ ਗਏ ਜਿਹੜੇ ਨਹੀਂ ਸੁਣੀ, ਬਾਬਾ ਰੱਬ ਬਚਾਵੇ ਇਹੋ ਜਿਹੀਆਂ ਕੁੜੀਆਂ ਤੋਂ।
ਐ ਜਿਹੀਆਂ ਗੱਲਾਂ ਕਰਕੇ ਤਾਂ ਮਾਪੇ ਕਲਪਦੇ ਰਹਿੰਦੇ ਨੇ। ਚੰਗੇ ਮੁੰਡਿਆਂ ਨੂੰ ਚੰਗੀਆਂ ਕੁੜੀਆਂ ਨਹੀਂ ਮਿਲਦੀਆਂ ਤੇ ਚੰਗੀਆਂ ਕੁੜੀਆਂ ਨੂੰ ਚੰਗੇ ਮੁੰਡੇ ਨਹੀਂ ਮਿਲਦੇ।
ਆਪਾਂ ਨਾ ਬਾਹਰਲੇ ਮੁਲਕਾਂ ਦੇ ਕਲਚਰ ਦੀ ਰੀਸ ਕਰਨ ਦੇ ਚੱਕਰ 'ਚ ਨਾ ਇੱਧਰਲੇ ਰਹੇ ਨਾ ਉੱਧਰ ਦੇ ਰਹੇ।
ਹੋਰ ਤਾਂ ਗੱਲਾਂ ਛੱਡੋ, ਅੱਜ ਕੱਲ ਤਾਂ ਮੁੰਡੇ ਕੁੜੀਆਂ ਵਿਆਹ ਕਰਾ ਕੇ ਰਾਜੀ ਨਹੀਂ। ਉਹ ਕਹਿੰਦੇ ਨੇ ਅਸੀਂ ਨਹੀਂ ਬੰਦਿਸ਼ 'ਚ ਰਹਿ ਸਕਦੇ, ਨਾ ਅਸੀਂ ਕਿਸੇ ਦਾ ਕਹਿਣਾ ਮੰਨੀਏ ਨਾ ਮਨਾਈਏ।
ਦੇਖੋ ਜੀ, ਮੁੱਕਦੀ ਗੱਲ ਤੇ ਇਹ ਹੈ, ਅੱਜ ਕੱਲ ਮੁੰਡਿਆਂ ਨਾਲੋਂ ਕੁੜੀਆਂ ਦਾ ਦਿਮਾਗ ਜ਼ਿਆਦਾ ਖਰਾਬ ਹੋਇਆ ਪਿਆ।
ਅੱਜ ਕੱਲ ਦੀਆਂ ਕੁੜੀਆਂ ਤੇ ਮੁੰਡਿਆਂ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਇਸ ਸੰਬੰਧੀ ਆਪਣੀ ਰਾਏ ਕਮੈਂਟਸ ਰਾਹੀਂ ਸਾਨੂੰ ਦੇਣੀ ਨਾ ਭੁੱਲਿਓ, ਕਮੈਂਟਸ ਜ਼ਰੂਰ ਕਰਿਓ।